ਕਿ ਉਹ United Cycle and Part Manufacturer Association, ਜਿਹਦਾ ਨਾਮ ਸੁਣ ਕੇ ਅਫਸਰ ਕੰਬਦਾ ਸੀ, ਸੈਂਟਰ ਤੁਹਾਨੂੰ ਬੁਲਾਉਂਦੀ ਸੀ ਹਰ ਸਲਾਹ ਤੋਂ ਪਹਿਲੇ। ਜਿਵੇਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਪਾਰਲੀਮੈਂਟ ਦੇ ਵਿੱਚ ਮੇਨ ਹਾਲ ਏ ਦੇ ਵਿੱਚ ਸਰਕਾਰ ਵੱਲੋਂ ਮੈਸੇਜ ਆਉਣ ਤੇ ਮੈਂ ਖੁਦ ਉੱਥੇ ਜਾ ਕੇ 30 ਪਾਰਲੀਮੈਂਟੇਰੀਅਨ, ਇਹ ਉਹ ਸੰਸਥਾ ਜਿਹਨੂੰ ਚਾਈਨਾ ਦੇ ਵਿੱਚ ਇੰਡਸਟਰੀ ਨੇ 10 ਤੋਂ 5 ਸਲਾਮੀ ਦਿੱਤੀ, ਉਹ ਇੰਡਸਟਰੀ ਯੂਨਾਈਟਿਡ ਸਾਈਕਲ ਪਾਰਟਸ, ਜਿਨ੍ਹਾਂ ਨੂੰ ਚਾਈਨਾ ਦੀ ਐਗਜ਼ੀਬਿਸ਼ਨ ਦੇ ਨੇ ਤਿੰਨ ਵਾਰੀ ਉਦਘਾਟਨ ਕਰਨ ਦਾ ਮੌਕਾ ਦਿੱਤਾ, ਉਹ ਐਸੋਸੀਏਸ਼ਨ ਜਿਹਨੂੰ GST grievance Punjab ਨਹੀਂ, ਪੂਰੇ ਪੰਜਾਬ ਦੇ ਵਿੱਚ ਨੁਮਾਇੰਦਗੀ ਮਿਲੀ, ਉਹ ਐਸੋਸੀਏਸ਼ਨ ਜਿਹਨੂੰ ਮੈਂ ਟੀਮ ਨੂੰ ਉਹ ਲੈ ਕੇ ਆਇਆ ਵਾਂ, ਨਾਲ ਵਾਅਦਾ ਕੀਤਾ ਕਿ ਇਹਨਾਂ ਨੂੰ ਅੱਗੇ ਲੈ ਕੇ ਆਉਣਾ, ਯੰਗਸਟਰ ਨੂੰ ਨਵੀਂ ਸੋਚ ਅੱਗੇ ਆਵੇ, ਐਸੋਸੀਏਸ਼ਨ ਨੂੰ ਟੈਕਨੋਲੋਜੀ ਹੋਵੇ, ਕੰਪੋਨੈਂਟ ਦੀ ਸਟੈਂਡਰਡਾਈਜੇਸ਼ਨ ਹੋਵੇ, ਅੱਛੇ ਅੱਛੇ ਜਿਹੜੇ ਸਾਡੇ ਐਕਸਪਰਟ ਆਉਣ ਇੰਡਸਟਰੀ ਨੇ, ਉਹਨਾਂ ਦੇ ਲੈਕਚਰ ਹੋਣ, ਇੰਡਸਟਰੀ ਦੇ ਵਿੱਚ ਭਾਈਚਾਰਾ ਵਧੇ, ਸਾਡੇ ਪਰਿਵਾਰ ਇਕੱਠੇ ਹੋਣ, ਜਿਹਨਾਂ ਲਈ ਮੇਰੀ ਭੈਣਾਂ ਮਾਤਾਵਾਂ ਵੀ ਪਾਰਟਿਸਿਪੇਟ ਕਰ ਸਕਣ। ਅਜਿਹੇ ਕੰਮ ਕਰੀਏ, ਇੱਕ ਵੱਡਾ ਪਰਿਵਾਰ ਕਰੀਏ। ਅੱਜ ਇਹ ਕਿਹਾ ਜਾ ਰਿਹਾ ਕਿ ਉਹ ਫਲਾਣੇ ਨੇ ਮਾਰ, ਮੈਂ ਕਿਸੇ ਬਾਰੇ ਕੋਈ ਗਲਤ ਸ਼ਬਦ ਨਹੀਂ ਕਵਾਂਗਾ। ਇੰਨਾ ਹੀ ਕਹਿਣਾ ਕਿ ਜਿਹੜੇ ਵੱਡੀਆਂ ਵੱਡੀਆਂ ਫੋਟੋਆਂ ਲਵਾ ਕੇ ਉੱਧਰ ਬੈਠੇ ਨਾ ਜੀ, ਮੈਂ 2 ਸਾਲ ਪ੍ਰਧਾਨ ਨਹੀਂ ਲਿਆ, ਸੇਵਾ ਨਹੀਂ ਦਿੱਤੀ, ਮੈਨੂੰ ਲੱਗਦਾ ਕਿ ਮੇਰੀ ਕੋਈ ਗਲਤੀ ਹੋਊਗੀ ਜੀ, ਪਰਮਾਤਮਾ ਦੀ ਮਰਜ਼ੀ, ਮੈਂ ਉਹਨੂੰ ਅਸੈਪਟ ਕਰਦਾ ਵਾਂ। ਜੇ ਮੇਰੀ ਅੱਜ ਟੈਂਡਰ 50-60 ਲੱਖ ਸਾਈਕਲ ਜਿਹੜਾ ਸਾਲ ਦਾ ਜਾਂਦਾ, ਜੇ ਉਹ ਅੱਜ ਨਾ ਆਵੇ ਤੇ ਇੰਡਸਟਰੀ ਦੇ ਅੱਜ ਖਰਚੇ ਪੂਰੇ ਨਹੀਂ ਹੋ ਰਹੇ, ਕਿਉਂਕਿ ਕਾਲਾ ਸਾਈਕਲ ਹੈ। ਅੱਜ ਮੇਰਾ ਬੱਚਾ, ਮੇਰਾ ਯੰਗਸਟਰ, ਮੇਰੀਆਂ ਭੈਣਾਂ ਇਹ ਇੰਡੀਆ 'ਚ ਕੋਈ ਨਵੇਂ ਪ੍ਰੋਡਕਟ ਲੈਂਦੀਆਂ। ਇਹ ਐਸੋਸੀਏਸ਼ਨਾਂ ਦਾ ਜਾਂ ਵੱਡੇ ਜਿਹੜੇ ਸਾਡੇ ਬਹੁਤ ਸੀਨੀਅਰ ਹੋ ਚੁੱਕੇ ਨੇ 50-50 ਸਾਲ ਦੇ, ਉਸ ਇੰਡਸਟਰੀ ਨੂੰ ਬੇਨਤੀ ਕਰਦਾ ਕਿ ਤੁਸੀਂ ਫਾਈਨੈਂਸ਼ੀਅਲੀ ਬੜੇ ਵਧੀਆ ਹੈਗੇ ਹੋ। ਸਾਡੇ ਦੋਨਾਂ ਦੇ ਵਿੱਚ 10 ਤੋਂ 12, 15 ਗੁਣਾ ਫਰਕ ਹੈ। ਸਾਡੇ ਕੋਲ ਦੌੜਨ 'ਚ ਕੋਈ ਬੰਦਾ ਸਾਡੇ ਰਸਤੇ 'ਚ ਨਹੀਂ ਹੈਗਾ, ਜਾ ਸਕਦੇ ਹਾਂ ਅੱਗੇ, ਸਾਡੇ ਕੋਈ ਔਕੜ ਨਹੀਂ ਹੈਗੀ, ਬਟ ਸਾਨੂੰ ਕੋਈ ਰਸਤਾ ਦਿਖਾਉਣ ਵਾਲਾ ਕਿ ਕਿਹੜੀ ਸੜਕ ਤੇ ਚੱਲਣਾ ਹੈ, ਕਿੰਨੀ ਸਪੀਡ ਤੇ ਚੱਲਣਾ ਹੈ, ਕਿਸ ਟਾਰਗੇਟ ਤੇ ਜਾਣਾ ਹੈ। ਤੁਹਾਨੂੰ ਕਿਹਾ ਕਿ ਆਪਣੀ ਟੈਕਨੋਲੋਜੀ ਬਾਕੀਆਂ ਨਾਲ ਸ਼ੇਅਰ ਕਰੋ। ਵਲੈਤੀ ਰਾਮ ਜੀ ਦੇ ਲੜਕੇ ਸੋਹਲ ਸਾਹਿਬ 45-50 ਸਾਲ ਤੋਂ ਆਈਟਮ ਬਣਾ ਰਹੇ ਨੇ, ਇਹ ਮੰਗ ਰਹੇ ਨੇ ਕਿ ਮੈਂ ਕੰਮ ਕਰਨਾ ਚਾਹੁੰਦਾ, ਮੈਨੂੰ ਦਿਓ। ਇਹਨਾਂ ਨੂੰ ਵੀ ਨਾਲ ਲਿਆ ਗਿਆ। ਸਾਡੇ ਸੀਨੀਅਰ ਜੀਵਨ ਸੂਦ ਜੀ, ਉਹਨਾਂ ਜੀ ਦੇ ਬੇਟੇ ਗੌਰਵ ਜੀ ਆਏ ਨੇ, ਆਪਣੀ ਫੈਕਟਰੀ 'ਚ ਟੈਕਨੋਲੋਜੀ ਐਡ ਕਰ ਚੁੱਕੇ ਨੇ।
Cycle and Parts Manufacturer Association, ਜਿਹੜੀ ਕਿ ਸਭ ਤੋਂ ਬੜੀ ਸਾਈਕਲ ਇੰਡਸਟਰੀ ਦੀ ਐਸੋਸੀਏਸ਼ਨ ਗਿਣੀ ਜਾਂਦੀ ਹੈ, ਜੋ ਕਿ ਸਿਰਫ ਇੰਡੀਆ ਦੇ ਵਿੱਚ ਨਹੀਂ ਬਲਕਿ ਗਲੋਬਲ ਵੀ ਵਰਕ ਕਰਦੀ ਹੈਗੀ ਹੈ, ਕਿਉਂਕਿ ਸਾਈਕਲ ਇੰਡਸਟਰੀ ਜਿਹੜੀ ਹੈਗੀ ਆਪਾਂ ਸਭ ਜਾਣਦੇ ਹਾਂ ਮਿਨੀ ਮਾਨਚੈਸਟਰ ਦੀ ਧੁਰੀ ਹੈ ਔਰ ਉਸ ਦੇ ਇਲੈਕਸ਼ਨਸ ਬੇਹੱਦ ਖਾਸ ਹੋ ਜਾਂਦੇ ਨੇ। ਔਰ ਇਸੇ ਮੁੱਦੇ ਨੂੰ ਲੈ ਕੇ ਅੱਜ ਇਲੈਕਸ਼ਨਸ ਦੇ ਲਈ ਡੀਐਸ ਚਾਵਲਾ ਔਰ ਉਹਨਾਂ ਦੇ ਸਾਥੀਆਂ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਗਈ। ਮੁੱਦਾ ਰੱਖਿਆ ਗਿਆ ਕਿ ਆਉਣ ਵਾਲੇ ਜਿਹੜੇ ਇਲੈਕਸ਼ਨਸ ਨੇ, ਉਹਨਾਂ ਨੂੰ ਅਤੇ ਉਹਨਾਂ ਦੀ ਟੀਮ ਨੂੰ ਜਿਹੜਾ ਉਹ ਵੋਟ ਪਾਈ ਜਾਵੇ। ਮੁੱਦੇ ਕੀ ਰਹਿਣਗੇ, ਖਾਸ ਕਰਕੇ ਚਰਚਾ ਅਸੀਂ ਉਹ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਚਾਵਲਾ ਜੀ ਕਰ ਚੁੱਕੇ ਨੇ। ਚਾਵਲਾ ਜੀ, ਬਹੁਤ ਬਹੁਤ ਸਵਾਗਤ Ludhiana Live ਤੇ।
ਸਭ ਤੋਂ ਪਹਿਲਾਂ Ludhiana Live ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ, ਬਹੁਤ ਸਾਰੀਆਂ ਆਪਾਂ ਚੀਜ਼ਾਂ ਡਿਸਕਸ ਕਰ ਚੁੱਕੇ ਹਾਂ, ਮੈਂਬਰ ਵੀ ਆਪਾਂ ਨੂੰ ਪਤਾ ਹੈ। ਮੈਂ ਸਿੱਧੇ ਪੁਆਇੰਟ ਤੇ ਆਉਂਗਾ, ਡੀਐਸ ਚਾਵਲਾ ਜੀ ਇਲੈਕਸ਼ਨ ਕਿਉਂ ਲੜ ਰਹੇ ਨੇ, ਕੀ ਕਾਰਨ ਹੈ?
United Cycle and Part Manufacture Association ਦੇ ਸਾਰੇ ਸਮੂਹ ਅਹੁਦੇਦਾਰਾਂ ਨੂੰ ਸਤਿ ਸ਼੍ਰੀ ਅਕਾਲ ਕਰਦੇ ਹੋਏ, ਮੇਰੀ ਇਲੈਕਸ਼ਨ ਲੜਨ ਦਾ ਸਿਰਫ ਇੱਕੋ ਤੇ ਇੱਕੋ ਇੱਕ ਕਾਰਨ ਹੈ ਕਿ ਉਹ United Cycle and Part Manufacture Association, ਜਿਹਦਾ ਨਾਮ ਸੁਣ ਕੇ ਅਫਸਰ ਕੰਬਦਾ ਸੀ, ਸੈਂਟਰ ਤੁਹਾਨੂੰ ਬੁਲਾਉਂਦੀ ਸੀ ਹਰ ਸਲਾਹ ਤੋਂ ਪਹਿਲੇ। ਜਿਵੇਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਪਾਰਲੀਮੈਂਟ ਦੇ ਵਿੱਚ ਮੇਨ ਹਾਲ ਏ ਦੇ ਵਿੱਚ ਸਰਕਾਰ ਵੱਲੋਂ ਮੈਸੇਜ ਆਉਣ ਤੇ ਮੈਂ ਖੁਦ ਉੱਥੇ ਜਾ ਕੇ 30 ਪਾਰਲੀਮੈਂਟੇਰੀਅਨ, 20 ਲੋਕ ਸਭਾ, 10 ਰਾਜ ਸਭਾ ਦੇ, ਜਿਹੜੇ ਡਾਕਟਰ ਮਨਮੋਹਨ ਸਿੰਘ ਵੀ ਮੈਂਬਰ ਨੇ, ਅੰਬਿਕਾ ਸੋਨੀ ਵੀ, ਜਯੰਤ ਸਿਨਹਾ ਜੀ ਵੀ, ਐਸ ਐਸ ਆਹਲੂਵਾਲੀਆ ਤੇ ਹੋਰ, ਉਹਨਾਂ ਨੂੰ ਜਿਹੜੀ ਪਾਰਲੀਮੈਂਟ ਕਮੇਟੀ ਦਾ ਨਾਮ ਸੀਗਾ Standing Committee of Parliament on Finance, ਉਹਨਾਂ ਤੇ ਐਮਐਸਐਮਈ ਦੇ ਫਾਈਨੈਂਸ ਤੇ ਜਾ ਕੇ ਗੱਲ ਕਰਕੇ ਆਇਆ ਵਾਂ। ਇਹ ਉਹ ਸੰਸਥਾ ਜਿਹਨੂੰ ਭਾਰਤ ਸਰਕਾਰ ਦੇ ਵਿੱਚ ਨੁਮਾਇੰਦਗੀ ਹੋਵੇ। ਜੇ ਮੈਂ ਰਿਫਲੈਕਟਰ ਦੇ ਮੁੱਦੇ ਤੇ ਹੜਤਾਲ ਤੇ ਬੈਠਿਆ, ਪਿਊਸ਼ ਗੋਇਲ ਜੀ, ਸੋਮ ਪ੍ਰਕਾਸ਼ ਜੀ ਨੇ ਉਸੇ ਵੇਲੇ ਦਿੱਲੀ ਬੁਲਾ ਲਿਆ। ਇਹ ਉਹ ਸੰਸਥਾ ਜਿਹਨੂੰ ਚਾਈਨਾ ਦੇ ਵਿੱਚ ਇੰਡਸਟਰੀ ਨੇ 10 ਤੋਂ 5 ਸਲਾਮੀ ਦਿੱਤੀ, ਉਹ ਇੰਡਸਟਰੀ ਯੂਨਾਈਟਿਡ ਸਾਈਕਲ ਪਾਰਟਸ, ਜਿਨ੍ਹਾਂ ਨੂੰ ਚਾਈਨਾ ਦੀ ਐਗਜ਼ੀਬਿਸ਼ਨ ਦੇ ਨੇ ਤਿੰਨ ਵਾਰੀ ਉਦਘਾਟਨ ਕਰਨ ਦਾ ਮੌਕਾ ਦਿੱਤਾ, ਉਹ ਐਸੋਸੀਏਸ਼ਨ ਜਿਹਨੂੰ ਜੀਐਸਟੀ ਗ੍ਰੀਵੀਐਂਸ ਪੰਜਾਬ ਨਹੀਂ, ਪੂਰੇ ਪੰਜਾਬ ਦੇ ਵਿੱਚ ਨੁਮਾਇੰਦਗੀ ਮਿਲੀ, ਉਹ ਐਸੋਸੀਏਸ਼ਨ ਜਿਹਨੂੰ ਬਿਜਲੀ ਬੋਰਡ ਦੇ ਵਿੱਚ ਜ਼ੋਨਲ ਲੈਵਲ ਤੱਕ ਡਿਸਪਿਊਟ ਸੈਟਲਮੈਂਟ ਕਰਨ ਦੀ ਮੈਂਬਰਸ਼ਿਪ ਦਿੱਤੀ ਗਈ, ਅੱਜ ਉਹ ਸੰਸਥਾ ਦੇ ਵਿੱਚ ਅਫਸਰਸ਼ਾਹੀ ਹਾਵੀ ਕਿਉਂ ਹੋ ਰਹੀ ਹੈ? ਇੱਕੋ ਇੱਕ ਕਾਰਨ ਹੈ ਕਿ ਇੰਡਸਟਰੀ ਫਟੀ ਹੋਈ ਹੈ। ਕੁਝ ਤਾਕਤਾਂ ਜਿਹੜੀਆਂ ਆਪਣੀ ਗ੍ਰਿਪ ਬਣਾਉਣ ਵਾਸਤੇ, ਜਿਵੇਂ ਸਤਿਕਾਰਯੋਗ ਰਾਜਨ ਜੀ ਨੇ ਕਿਹਾ ਵਾ, ਐਸੋਸੀਏਸ਼ਨ ਦੀ ਸ਼ਾਖ ਨੂੰ ਨੀਵਾਂ ਲੈ ਜਾਣੀਆਂ ਚਾਹੁੰਦੀਆਂ। ਮੇਰਾ ਇੱਕੋ ਇੱਕ ਮਸਲਾ ਇਹ ਹੈ ਕਿ ਅਸੀਂ ਸਾਰੀ ਉਮਰ ਨਹੀਂ ਐਸੋਸੀਏਸ਼ਨ ਤੇ ਬੈਠਣਾ ਚਾਹੁੰਦੇ। ਮੈਂ ਟੀਮ ਨੂੰ ਉਹ ਲੈ ਕੇ ਆਇਆ ਵਾਂ, ਨਾਲ ਵਾਅਦਾ ਕੀਤਾ ਕਿ ਇਹਨਾਂ ਨੂੰ ਅੱਗੇ ਲੈ ਕੇ ਆਉਣਾ, ਯੰਗਸਟਰ ਨੂੰ, ਨਵੀਂ ਸੋਚ ਅੱਗੇ ਆਵੇ, ਐਸੋਸੀਏਸ਼ਨ ਨੂੰ ਟੈਕਨੋਲੋਜੀ ਹੋਵੇ, ਕੰਪੋਨੈਂਟ ਦੀ ਸਟੈਂਡਰਡਾਈਜੇਸ਼ਨ ਹੋਵੇ, ਅੱਛੇ ਅੱਛੇ ਜਿਹੜੇ ਸਾਡੇ ਐਕਸਪਰਟ ਆ ਉਹਨਾਂ ਇੰਡਸਟਰੀ ਨੇ, ਉਹਨਾਂ ਦੇ ਲੈਕਚਰ ਹੋਣ, ਇੰਡਸਟਰੀ ਦੇ ਵਿੱਚ ਭਾਈਚਾਰਾ ਵਧੇ, ਸਾਡੇ ਪਰਿਵਾਰ ਇਕੱਠੇ ਹੋਣ, ਜਿਹਨਾਂ ਲਈ ਮੇਰੀ ਭੈਣਾਂ ਮਾਤਾਵਾਂ ਵੀ ਪਾਰਟਿਸਿਪੇਟ ਕਰ ਸਕਣ। ਅਜਿਹੇ ਕੰਮ ਕਰੀਏ, ਇੱਕ ਵੱਡਾ ਪਰਿਵਾਰ ਕਰੀਏ। ਇਹਨਾਂ ਆਸ਼ਾਵਾਂ ਦੇ ਨਾਲ ਅਸੀਂ ਇੰਡਸਟਰੀ 'ਚ ਆਏ ਹਾਂ।
ਅਸੀਂ ਇੱਥੇ ਵਿਆਹ ਕਰਾ ਲਏ ਜਾਂ ਉੱਥੇ ਬੈਠ ਕੇ ਕੰਮ ਕਰ ਲਿਆ, ਉਹ ਕੀ ਹੋਇਆ? ਅਸੀਂ ਇੱਕ ਮੀਟਿੰਗ ਨੂੰ ਅਸੀਂ ਪ੍ਰਪੋਜ਼ਲ ਇੱਕ ਮੀਟਿੰਗ ਕਰਕੇ ਉਹਨੂੰ ਅਚੀਵਮੈਂਟ ਨਹੀਂ ਕਹਿੰਦੇ। ਅਸੀਂ ਰਿਜ਼ਲਟ ਕੀ ਦਿੱਤਾ? ਆਉਣ ਵਾਲੇ ਬੱਚਿਆਂ ਨੂੰ ਕੀ ਕਹਿ ਕੇ ਜਾ ਰਹੇ ਹਾਂ ਵੀ ਸਾਈਕਲ ਕਿੱਦਾਂ ਦਾ ਬਣਾਓ, ਇਹ ਸਾਈਕਲ ਨੂੰ ਬਣਾਉਣ ਵਾਸਤੇ ਕਿੱਦਾਂ ਕਿੱਦਾਂ ਦੀ ਡਰਾਇੰਗ ਚਾਹੀਦੀ ਹੈ, ਅੱਜ ਉਹਦੀ ਲੋੜ ਹੈ। ਇਹਨਾਂ ਆਸ਼ਾਵਾਂ ਨਾਲ ਮੈਂ ਬਰੋਡ ਤੁਹਾਨੂੰ ਇੱਕ ਮੈਟਰ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂਬਰਾਂ ਦੀ ਸਲਾਹ ਦੇ ਨਾਲ ਮੈਮੋਰੰਡਮ ਬਣਾ ਕੇ ਦੇਵਾਂਗੇ ਤੁਹਾਨੂੰ, ਆਪਣੇ ਘੋਸ਼ਣਾ ਪੱਤਰ ਜਾਰੀ ਕਰਾਂਗੇ। ਇਹ ਵਾਅਦਾ ਕਰਦੇ ਹਾਂ ਕਿ ਮੈਂ ਜਿਵੇਂ ਪਹਿਲੇ ਸਟੇਜ ਤੇ ਪਹਿਲੇ ਬੋਲਿਆ ਕਿ 2 ਸਾਲ ਦੇ ਵਾਅਦੇ ਤੋਂ ਬਾਅਦ ਮੈਨੂੰ ਆਨਰੇਬਲ ਮੇਰੀ ਪ੍ਰੈਸ ਨੇ ਪੁੱਛਿਆ ਕਿ ਇਹ 2 ਸਾਲ 'ਚ ਤੁਸੀਂ ਕਿਹਨਾਂ ਨੇ ਕੀ ਕੰਮ ਕੀਤਾ ਜਾਂ ਪਿਛਲੇ ਨੇ ਕੀ ਨਹੀਂ ਕੰਮ ਕੀਤਾ। ਮੈਂ ਕਿਹਾ ਜੀ ਅਸੀਂ 3-3 ਮਹੀਨੇ ਦਾ ਟਾਰਗੇਟ ਦੇਵਾਂਗੇ, 3-3 ਮਹੀਨੇ 'ਚ ਤੁਹਾਨੂੰ ਉਹ ਕੰਮ ਕਰਕੇ ਦਿਖਾਵਾਂਗੇ। ਕਾਈਜ਼ਨ ਥਿਊਰੀ ਨਾਲ ਚੱਲਾਂਗੇ, ਗੱਲਾਂ ਨਹੀਂ ਕਰਨੀਆਂ। ਤੇ ਉਹ ਦੋਸਤ ਜਿਹੜੇ ਮੇਰੀ ਸੰਸਥਾ ਨੂੰ ਜੜ੍ਹਾਂ 'ਚ ਪਾਣੀ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਆਓ ਸਾਰੇ ਕਰਕੇ ਇੰਡਸਟਰੀ ਬਚੇ। ਜੇ ਇੰਡਸਟਰੀ ਨਹੀਂ ਬਚੇਗੀ, ਤੁਸੀਂ ਨਹੀਂ ਬਚੋਗੇ, ਅਸੀਂ ਨਹੀਂ ਬਚਾਂਗੇ।
ਬਿਲਕੁਲ, ਮੇਰਾ ਸਵਾਲ ਵੀ ਇਹੀ ਸੀ, ਅਗਰ ਵਿਰੋਧਤਾ ਹੁੰਦੀ ਹੈਗੀ ਹੈ ਔਰ ਤੁਹਾਡੇ ਪਰਿਵਾਰ ਦੇ ਵਿੱਚ ਹੀ ਹੁੰਦੀ ਹੈ, ਸਾਈਕਲ ਯੂਨੀਅਨ ਦੇ ਵਿੱਚ ਵੀ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਇੰਡਸਟਰੀ ਨੂੰ ਹੀ ਲਾਸ ਹੋਏਗਾ ਨਾ, ਸਾਈਕਲ ਇੰਡਸਟਰੀ ਨੂੰ ਇਹਦਾ ਲਾਸ ਹੋਏਗਾ।
ਇੰਡਸਟਰੀ ਨੂੰ ਲਾਸ ਹੋ ਰਿਹਾ ਜੀ ਕਿ ਅਫਸਰਸ਼ਾਹੀ ਸਾਡੇ ਤੇ ਹਾਵੀ ਹੋ ਰਹੀ ਹੈ। ਕੋਈ ਵੀਡੀਓ ਪਾ ਰਿਹਾ ਹੈ, ਕੋਈ ਹੋਰ ਲਿਖ ਰਿਹਾ ਹੈ, ਕੋਈ ਇਦਾਂ ਦੀ ਗੱਲਾਂ ਲਿਖ ਰਿਹਾ ਪੰਜਾਬੀ ਹਿੰਦੀ 'ਚ। ਮੈਂ ਰਿਕੁਐਸਟ ਕਰਦਾ ਕਿ ਇਹਦੀ ਬਜਾਏ ਲਿਖੋ ਕਿ ਤੁਸੀਂ ਕੰਮ ਕੀ ਕੀਤਾ ਭਾਈ, ਇੰਡਸਟਰੀ ਨੂੰ ਕੀ ਕੀਤਾ। ਅਫਸਰ ਤਾਂ ਹੀ ਡਰੇਗਾ ਜੇ ਅਸੀਂ ਇਕੱਠੇ ਹਾਂ। ਅੱਜ ਇਹ ਕਿਹਾ ਜਾ ਰਿਹਾ ਕਿ ਉਹ ਫਲਾਣੇ ਨੇ ਮਾਰ, ਮੈਂ ਕਿਸੇ ਬਾਰੇ ਕੋਈ ਗਲਤ ਸ਼ਬਦ ਨਹੀਂ ਕਵਾਂਗਾ। ਇੰਨਾ ਹੀ ਕਹਿਣਾ ਕਿ ਜਿਹੜੇ ਵੱਡੀਆਂ ਵੱਡੀਆਂ ਫੋਟੋਆਂ ਲਵਾ ਕੇ ਉੱਧਰ ਬੈਠੇ ਨਾ ਜੀ, ਮੈਂ 2 ਸਾਲ ਪ੍ਰਧਾਨ ਨਹੀਂ ਲਿਆ, ਸੇਵਾ ਨਹੀਂ ਦਿੱਤੀ, ਮੈਨੂੰ ਲੱਗਦਾ ਕਿ ਮੇਰੀ ਕੋਈ ਗਲਤੀ ਹੋਊਗੀ ਜੀ, ਪਰਮਾਤਮਾ ਦੀ ਮਰਜ਼ੀ, ਮੈਂ ਉਹਨੂੰ ਅਸੈਪਟ ਕਰਦਾ ਵਾਂ। ਪਿਛਲੀਆਂ ਗਲਤੀਆਂ ਨੂੰ ਸੁਧਾਰਾਂਗੇ, ਦੋਸਤਾਂ ਨੂੰ ਨਾਲ ਲੈ ਕੇ ਚੱਲਾਂਗੇ, ਗਲਤ ਅਫਸਰ ਨੂੰ ਪੰਜਾਬੀ ਸਮਝਾ ਕੇ ਦਿਖਾਵਾਂਗੇ, ਚੰਗੇ ਅਫਸਰ ਦੇ ਨਾਲ ਬੈਠ ਕੇ ਕੰਮ ਕਰਾਂਗੇ ਤੇ ਐਸੋਸੀਏਸ਼ਨ ਦੀ ਗਿਰ ਚੁੱਕੇ ਵਕਾਰ ਨੂੰ, ਗਿਰ ਚੁੱਕੀ ਉਹਦੀ ਪਹੁੰਚ ਨੂੰ ਦੁਬਾਰਾ ਉਦਯੋਗ ਦੀ ਬਿਹਤਰੀ ਵਾਸਤੇ ਸਾਹਮਣੇ ਲਿਆ ਕੇ ਦਿਖਾਵਾਂਗੇ।
ਉਦਯੋਗ ਦੀ ਬਿਹਤਰੀ ਤਾਂ ਉਹਦੇ ਵਿੱਚ ਹੈ ਨਾ ਕਿ ਆਪਾਂ ਸਭ ਤੋਂ ਵੱਧ ਜਿਹੜਾ ਹੈਗਾ ਐਕਸਪੋਰਟ ਕਰੀਏ, ਜ਼ਿਆਦਾ ਤੋਂ ਜ਼ਿਆਦਾ ਸਾਈਕਲ ਨਿਰਮਾਣ ਕਰੀਏ। ਉਹਦੇ ਲਈ ਕੀ ਤੁਹਾਡੇ ਕੋਲ ਰੋਡ ਮੈਪ ਹੈ? ਆਖਰ ਆਪਾਂ ਚਾਈਨਾ ਨਾਲ ਕੰਪੀਟੀਸ਼ਨ ਕਰਨਾ ਹੈ, ਉੱਥੇ ਆਪਾਂ ਕਿੱਥੇ ਖੜੇ ਹਾਂ?
ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਟੈਕਨੋਲੋਜੀ ਕਰਕੇ ਹੀ ਪਿਛੜ ਰਹੇ ਹਾਂ। ਅੱਜ ਅਸੀਂ ਡਿਪੈਂਡ ਕਰਦੇ ਹਾਂ ਮੋਸਟਲੀ ਟੈਂਡਰ ਤੇ। ਜੇ ਮੇਰੀ ਅੱਜ ਟੈਂਡਰ 50-60 ਲੱਖ ਸਾਈਕਲ ਜਿਹੜਾ ਸਾਲ ਦਾ ਜਾਂਦਾ, ਜੇ ਉਹ ਅੱਜ ਨਾ ਆਵੇ ਤੇ ਇੰਡਸਟਰੀ ਦੇ ਅੱਜ ਖਰਚੇ ਪੂਰੇ ਨਹੀਂ ਹੋ ਰਹੇ, ਕਿਉਂਕਿ ਕਾਲਾ ਸਾਈਕਲ ਹੈ। ਅੱਜ ਮੇਰਾ ਬੱਚਾ, ਮੇਰਾ ਯੰਗਸਟਰ, ਮੇਰੀਆਂ ਭੈਣਾਂ ਇਹ ਇੰਡੀਆ 'ਚ ਕੋਈ ਨਵੇਂ ਪ੍ਰੋਡਕਟ ਲੈਂਦੀਆਂ। ਇਹ ਐਸੋਸੀਏਸ਼ਨਾਂ ਦਾ ਜਾਂ ਵੱਡੇ ਜਿਹੜੇ ਸਾਡੇ ਬਹੁਤ ਸੀਨੀਅਰ ਹੋ ਚੁੱਕੇ ਨੇ 50-50 ਸਾਲ ਦੇ, ਉਸ ਇੰਡਸਟਰੀ ਨੂੰ ਬੇਨਤੀ ਕਰਦਾ ਕਿ ਤੁਸੀਂ ਫਾਈਨੈਂਸ਼ੀਅਲੀ ਬੜੇ ਵਧੀਆ ਹੈਗੇ ਹੋ, ਸਾਡੇ ਸਤਿਕਾਰਯੋਗ ਹੋ, ਸਾਡੇ ਨਾਲ ਚੱਲਦੇ ਹੋ, ਕਿਰਪਾ ਕਰਕੇ ਸਾਨੂੰ ਛੋਟੀ ਇੰਡਸਟਰੀ ਨੂੰ, ਮੀਡੀਅਮ ਇੰਡਸਟਰੀ ਨੂੰ ਬਾਹਰੋਂ ਸੈਂਪਲ ਲਿਆ ਕੇ ਦਿਓ, ਸਾਨੂੰ ਦੱਸੋ ਕਿ ਇਹ ਬਣਾ ਕੇ ਦਈਏ। ਅਸੀਂ ਜੇ ਜਹਾਜ਼ ਦੇ ਪੁਰਜੇ ਪੰਜਾਬ 'ਚ ਬਣਾਉਂਦੇ ਹਾਂ, ਸਾਈਕਲ ਨਹੀਂ ਬਣਾ ਸਕਦੇ? ਨਾਲ ਹੀ ਮੈਂ ਗੌਰਮੈਂਟ ਨੂੰ ਬੇਨਤੀ ਕਰਦਾ ਕਿ ਗੌਰਮੈਂਟ ਕੋਲੇ ਐਕਸਪਰਟ ਹੈਗੇ ਨੇ, ਸਾਨੂੰ ਐਕਸਪਰਟਸ ਦਿਓ ਸਾਨੂੰ, ਜਿਹੜੇ ਸਾਨੂੰ ਸਮਝਾਉਣ ਕਿ ਟੈਕਨੋਲੋਜੀ ਕੀ ਚਾਹੀਦੀ ਹੈ, ਫੋਰਨ 'ਚ ਕੀ ਚਾਹੀਦਾ।
ਦੇਖੋ, ਇਸ ਵੇਲੇ ਅਮਰੀਕਾ ਨੇ,
ਚਾਵਲਾ ਜੀ, ਇਮਾਨਦਾਰੀ ਨਾਲ ਦੱਸੋ, ਹਲੇ ਆਪਣੀ ਟੈਕਨੋਲੋਜੀ ਚਾਈਨਾ ਨਾਲੋਂ ਕਿੰਨੀ ਕੁ ਪਿਛੜੀ ਹੋਈ ਹੈ?
ਸਰ, ਅਸੀਂ ਉਹਨਾਂ ਤੋਂ ਇਹ ਸਮਝ ਕੇ ਚੱਲੋ ਕਿ 1/10 ਵੀ ਨਹੀਂ ਹੈਗੇ, ਕਿਉਂਕਿ ਚਾਈਨਾ ਨੰਬਰ 1 ਇਨ ਵਰਲਡ, ਅਸੀਂ ਨੰਬਰ 2 ਇਨ ਵਰਲਡ।
ਚਾਈਨਾ ਤੋਂ?
ਸਾਡੇ ਦੋਨਾਂ ਦੇ ਵਿੱਚ 10 ਤੋਂ 12 15 ਗੁਣਾ ਫਰਕ ਹੈ। ਸਾਡੇ ਕੋਲ ਦੌੜਨ 'ਚ ਕੋਈ ਬੰਦਾ ਸਾਡੇ ਰਸਤੇ 'ਚ ਨਹੀਂ ਹੈਗਾ, ਜਾ ਸਕਦੇ ਹਾਂ ਅੱਗੇ, ਸਾਡੇ ਕੋਈ ਔਕੜ ਨਹੀਂ ਹੈਗੀ। ਬਟ ਸਾਨੂੰ ਕੋਈ ਰਸਤਾ ਦਿਖਾਉਣ ਵਾਲਾ ਕਿ ਕਿਹੜੀ ਸੜਕ ਤੇ ਚੱਲਣਾ ਹੈ, ਕਿੰਨੀ ਸਪੀਡ ਤੇ ਚੱਲਣਾ ਹੈ, ਕਿਸ ਟਾਰਗੇਟ ਤੇ ਜਾਣਾ ਹੈ।
ਹਾਲੇ ਤੱਕ ਸਾਡੇ, ਅਗਰ ਤੁਸੀਂ ਕਹਿ ਰਹੇ ਹੋ ਸਾਡੇ ਬਜ਼ੁਰਗ ਹੀ ਰਸਤਾ ਨਹੀਂ ਲੱਭ ਪਾਏ, ਹਾਲੇ ਤੱਕ ਟੈਕਨੋਲੋਜੀ ਉਹ ਨਹੀਂ, ਤੇ ਯੰਗਸਟਰ ਤੱਕ ਨਵੀਂ ਟੈਕਨੋਲੋਜੀ ਕਿੱਦਾਂ ਪਹੁੰਚੇਗੀ? ਚਾਵਲਾ ਸਾਹਿਬ, ਹਾਲੇ ਤੱਕ ਤਾਂ ਤੁਸੀਂ ਖੁਦ ਹੀ ਪ੍ਰਿਪੇਅਰ ਨਹੀਂ ਹੋ।
ਅਸੀਂ ਪ੍ਰਿਪੇਅਰ ਹਾਂ। ਅਸੀਂ ਯੰਗਸਟਰ ਟੀਮ ਨੂੰ ਉਹਨਾਂ ਨੂੰ ਲੈ ਕੇ ਆਂਦਾ ਜਿਨ੍ਹਾਂ ਦੀ ਆਪਣੀ ਇੰਡਸਟਰੀ 'ਚ ਕੁਝ ਕਾਰਨਾਮੇ ਕਰ ਚੁੱਕੇ ਨੇ, ਅੱਛੇ
ਉਹ ਜੁੜ ਚੁੱਕੇ ਹੋ ਤੁਸੀਂ ਆਪਣੇ ਨਾਲ।
ਡਿਵੈਲਪਮੈਂਟ ਕਰ ਚੁੱਕੇ ਨੇ। ਮੇਰੀ ਪੂਰੀ ਟੀਮ ਦੇਖੋ, ਮੈਂ ਫਿਰ ਕਹਿ ਰਿਹਾ, ਆਹ ਮੇਰੀ ਟੀਮ ਹੈ ਜੀ ਸੀਨੀਅਰਸ ਤੋਂ ਇਲਾਵਾ। ਇਸ ਟੀਮ ਦੇ ਵਿੱਚ ਤੁਹਾਨੂੰ ਜਸਵਿੰਦਰ ਸਿੰਘ ਠੁਕਰਾਲ ਮਿਕਸ ਲੈਂਡ ਦੀ ਪ੍ਰੋਬਲਮ ਸਾਲਵ ਕਰਨ ਵਾਸਤੇ ਸਭ ਤੋਂ ਅੱਗੇ। ਉਸ ਤੋਂ ਬਾਅਦ ਰੋਹਿਤ ਰਹੇਜਾ ਜੀ, ਇਹ ਨਵੀਂ ਟੈਕਨੋਲੋਜੀ ਨਾਲ ਫਰੇਮ ਬਣਾ ਰਹੇ ਨੇ, 50 ਪਾਰਟਸ ਬਣਾ ਰਹੇ ਨੇ। ਇਹਨਾਂ ਨੂੰ ਕਿਹਾ ਕਿ ਟੈਕਨੋਲੋਜੀ ਸਾਡੇ ਨਾਲ ਸ਼ੇਅਰ ਕਰੋ। ਵਰੁਣ ਕਪੂਰ ਜੀ ਜਿਹੜੇ ਹੈਗੇ ਨੇ, ਉਹ ਆਲਰੇਡੀ ਐਕਸਪੋਰਟ ਕਰ ਰਹੇ ਨੇ ਕਈ ਕੰਟਰੀ 'ਚ, ਉਹਨਾਂ ਨੂੰ ਮਾਲ ਚਾਹੀਦਾ, ਜੋ ਦੱਸਣਗੇ ਅਸੀਂ ਬਣਾ ਕੇ ਦੇਵਾਂਗੇ। ਜੈਨਕਸ ਵਾਲੇ ਬਾਊ ਜੋਗਿੰਦਰ ਕੁਮਾਰ ਜੀ ਦੇ ਪੋਤਰੇ, ਇਹ ਅੱਛੀ ਟੈਕਨੋਲੋਜੀ ਨਾਲ ਚੇਨ ਬਣਾ ਰਹੇ ਨੇ। ਇਹਨਾਂ ਨੂੰ ਕਿਹਾ ਕਿ ਆਪਣੀ ਟੈਕਨੋਲੋਜੀ ਬਾਕੀਆਂ ਨਾਲ ਸ਼ੇਅਰ ਕਰੋ। ਵਲੈਤੀ ਰਾਮ ਜੀ ਦੇ ਲੜਕੇ ਸੋਹਲ ਸਾਹਿਬ 45 50 ਸਾਲ ਤੋਂ ਆਈਟਮ ਬਣਾ ਰਹੇ ਨੇ। ਇਹ ਮੰਗ ਰਹੇ ਨੇ ਕਿ ਮੈਂ ਕੰਮ ਕਰਨਾ ਚਾਹੁੰਦਾ, ਮੈਨੂੰ ਦਿਓ। ਇਹਨਾਂ ਨੂੰ ਵੀ ਨਾਲ ਲਿਆ ਗਿਆ। ਸਾਡੇ ਸੀਨੀਅਰ ਜੀਵਨ ਸੂਦ ਜੀ, ਉਹਨਾਂ ਜੀ ਦੇ ਬੇਟੇ ਗੌਰਵ ਜੀ ਆਏ ਨੇ, ਆਪਣੀ ਫੈਕਟਰੀ 'ਚ ਟੈਕਨੋਲੋਜੀ ਐਡ ਕਰ ਚੁੱਕੇ ਨੇ। ਅੱਜ ਇਹਨਾਂ ਨੂੰ ਕਹਿ ਰਹੇ ਹਾਂ ਬਾਕੀਆਂ 'ਚ ਵੰਡੋ। ਅਸੀਂ ਤੇ ਕਹਿ ਗਏ ਹਾਂ ਕਿ ਮੇਰੇ ਕੋਲ ਇੱਕ ਟੈਕਨੋਲੋਜੀ ਹੈ, ਇਹ ਮੇਰੇ ਸਾਹ ਦੇ ਨਾਲ ਬੰਦ ਹੋ ਜਾਣੀ ਹੈ। ਜੇ ਮੈਂ ਚਾਰ ਦੋਸਤਾਂ ਨਾਲ ਸ਼ੇਅਰ ਕਰਦਾ ਤੇ ਚਾਰ ਨਾਲ ਵੰਡੀ ਗਈ, ਉਹ ਕੋਈ ਖੋਹ ਨਹੀਂ ਸਕਦਾ। ਪਰ ਗਵਰਨਮੈਂਟ ਸਾਨੂੰ ਰਾਅ ਮਟੀਰੀਅਲ ਲੈ ਦੇਵੇ ਚੰਗਾ, ਟੈਕਨੋਲੋਜੀ ਸਾਨੂੰ ਵੱਡੀ ਕੰਪਨੀਆਂ ਦੇ ਨਾਲ ਹੈਲਪ ਕਰਕੇ ਮਿਲੇ, ਐਸੋਸੀਏਸ਼ਨ ਵੀ ਇਸ ਕੰਮ ਤੇ ਕੰਮ ਕਰੇਗੀ। ਤੁਸੀਂ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਦੁਬਾਰਾ 3 ਮਹੀਨੇ ਬਾਅਦ ਬੈਠਾਂਗੇ ਅਸੀਂ, 2 ਸਾਲ ਬੜੀ ਦੂਰ ਦੀ ਗੱਲ ਹੈ। 3 ਮਹੀਨੇ ਦੇ ਬਾਅਦ ਜਿਹੜਾ ਮੇਰਾ ਮੈਨੀਫੈਸਟੋ 'ਚੋਂ ਪਹਿਲੇ 3 ਮਹੀਨੇ ਦਾ ਹੋਏਗਾ, ਜੇ ਪੂਰਾ ਨਾ ਹੋਇਆ ਤਾਂ ਮੈਂ ਸਟੈਪ ਡਾਊਨ ਕਰ ਜਾਵਾਂਗਾ, ਮੈਂ ਅੱਗੇ ਨਹੀਂ ਆਵਾਂਗਾ।
ਇੱਕ ਆਖਰੀ ਸਵਾਲ ਹੈਗਾ, ਸਾਰੀ ਚੀਜ਼ ਠੀਕ ਹੈ, ਲੇਕਿਨ ਮੁੜ ਕੇ ਸਭ ਤੋਂ ਜਿਹੜੀ ਬੇਸਿਕ ਚੀਜ਼ ਧੁਰੀ ਬਣ ਜਾਂਦੀ ਉਹ ਹੈ ਪੇਮੈਂਟ। ਕਈ ਪੇਮੈਂਟਾਂ ਬਾਹਰ ਫਸੀਆਂ ਹੋਈਆਂ ਨੇ, ਐਸਐਮਐਮਈ ਦੇ ਕਈ ਇੱਦਾਂ ਦੀ ਇੰਡਸਟਰੀਜ਼ ਹੈ ਜਿਹੜੀ ਇਸ ਕਾਰਨ ਹੀ ਬੰਦ ਹੋ ਜਾਂਦੀ ਹੈ ਕਿਉਂਕਿ ਬਹੁਤ ਛੋਟੀਆਂ ਫੈਕਟਰੀਜ਼ ਹੁੰਦੀਆਂ ਨੇ, ਫਾਈਨੈਂਸ਼ੀਅਲ ਸਪੋਰਟ ਹੁੰਦੀ ਨਹੀਂ, ਪੈਸੇ ਅਗਰ ਰੁਕ ਗਏ ਕੰਮ ਖੜ ਗਿਆ, ਉਹਨੂੰ ਕਿੱਦਾਂ ਹੱਲ ਕਰੋਗੇ?
ਮੇਰੀ ਲਾਸਟ ਟੈਨਿਓਰ ਦੇ ਵਿੱਚ ਐਸੋਸੀਏਸ਼ਨ ਦਾ ਰਿਕਾਰਡ ਕਹਿੰਦਾ ਕਿ ਤਕਰੀਬਨ 475 ਦੇ ਆਸ-ਪਾਸ registered notice all over India ਜਿਨ੍ਹਾਂ ਨੇ ਪੈਸੇ ਮਾਰੇ ਸੀ, ਕੱਢੇ ਸੀ ਅਸੀਂ। 3.25 ਕਰੋੜ ਰੁਪਏ ਤੋਂ ਉੱਪਰ ਉਹਦੇ ਪੈਸੇ ਰਿਕਵਰ ਹੋਏ ਸੀਗੇ। ਪਲੱਸ ਉਹ ਮੈਂਬਰ ਜਿਹੜੇ ਨਹੀਂ ਸੀ ਸਾਡੇ ਮੈਂਬਰ, ਇੰਡਸਟਰੀ ਦੇ ਸਾਡੇ ਭਰਾ ਸੀਗੇ, ਉਹਨਾਂ ਨੇ ਐਸੋਸੀਏਸ਼ਨ ਦਾ ਦਬਕਾ ਦਿਖਾ ਕੇ ਆਪਣੀ ਪੇਮੈਂਟਾਂ ਕਢਾਈਆਂ।
ਐਤਕੀ ਫੇਰ ਇਹ ਕਰਾਂਗੇ ਕਿ ਡੈਫਰਡ ਪੇਮੈਂਟ ਵਾਸਤੇ ਅਲੱਗ ਕਮੇਟੀ ਬਣਾ ਕੇ ਪਹਿਲੇ ਮਹੀਨੇ 'ਚ ਹੀ ਅਨਾਉਂਸ ਕਰ ਦਿਆਂਗੇ ਕਿ ਕਿਸੇ ਦੇ ਪੈਸੇ ਕਿਤੇ ਮਰੇ ਹੋਏ ਆ ਤੇ ਐਸੋਸੀਏਸ਼ਨ ਬਿਨਾਂ ਤੁਹਾਡੇ ਪੈਸੇ ਲਗਵਾਏ ਉਹ ਪੈਸੇ ਕਢਵਾ ਕੇ ਦੇਗੀ, ਨਹੀਂ ਤੇ ਉਹਨੂੰ ਬਲੈਕ ਲਿਸਟ ਕਰ ਦੇਗੀ ਜਿਹੜੇ ਪੈਸੇ ਮਾਰੇਗਾ।
ਤਾਂ ਡੀ ਐਸ ਚਾਵਲਾ ਜੀ, ਜਿਨ੍ਹਾਂ ਨੇ ਬਿਲਕੁਲ ਕਲੀਅਰ ਕਰਤਾ ਕਿ ਉਹਨਾਂ ਦਾ ਇਸ ਇਲੈਕਸ਼ਨ ਨੂੰ ਲੜਨ ਦਾ ਮਕਸਦ ਕੀ ਹੈ ਔਰ ਉਹਨਾਂ ਦੀ ਟੀਮ ਦੇ ਵਿੱਚ ਕਿਹੜੇ-ਕਿਹੜੇ ਲੋਕ ਨੇ, ਔਰ ਸਭ ਤੋਂ ਬੜਾ ਮੁੱਦਾ ਹੈਗਾ ਹੈ ਕਿ ਅਸੀਂ Ludhiana ਦੀ ਸਾਈਕਲ ਇੰਡਸਟਰੀ ਨੂੰ, ਜੋ ਇਸ ਵਕਤ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ, ਉਹਨੂੰ ਬਚਾਉਣਾ ਕਿੱਦਾਂ ਹੈ ਔਰ ਉਹਨੂੰ ਅਪਡੇਟ ਕਿਸ ਤਰ੍ਹਾਂ ਕਰਨਾ ਹੈਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.